ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ। ਤੁਹਾਡਾ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਅੱਜ ਦੀ video ਵਿੱਚ ਗੱਲ ਕਰਾਂਗੇ ਕਿ ਜੇ ਤੁਹਾਡੇ ਮੋਬਾਈਲ ਫੋਨ ਦੇ ਉੱਤੇ ਤੁਸੀਂ ਦੇਖਿਆ ਹੋਵੇਗਾ ਕਿ ਕਈ ਵਾਰ ਜਿਹੜੇ ਕਾਲਾਂ ਆਉਂਦੀਆਂ ਹਨ, ਕਈ ਵਾਰ ਇਹੋ ਜਿਹੇ ਫੋਨ ਨੰਬਰ ਆਉਂਦੇ ਹਨ ਜਿਹੜੇ ਕਿ ਤੁਸੀਂ ਉਹਨਾਂ ਨੂੰ ਨਹੀਂ ਜਾਣਦੇ, ਫੋਨ ਨੰਬਰ ਸ਼ੋਅ ਹੁੰਦਾ ਹੈ, ਜਾਂ ਕਈ ਵਾਰ ਕੀ ਹੁੰਦਾ ਕਿ ਅਚਾਨਕ ਹੀ ਸਕਰੀਨ ਦਾ ਰੰਗ ਜਿਹੜਾ ਹੈ ਜੀ ਸੰਤਰੀ ਰੰਗ ਦਾ ਹੋ ਜਾਂਦਾ ਹੈ ਅਤੇ ਉੱਪਰ ਆਪਣੇ ਆਪ ਆ ਜਾਂਦਾ ਹੈ ਕਿ ਸਸਪੈਕਟਡ ਕਾਲ। ਇਹਦੇ ਵਿੱਚ ਕਈ ਵਾਰ ਤਾਂ ਇਸ ਤਰ੍ਹਾਂ ਹੁੰਦਾ ਹੈ ਕਿ ਜਿੱਦਾਂ ਕਿ ਗੈਸ ਵਾਲੇ ਜਾਂ ਬਿਜਲੀ ਵਾਲੇ ਇਹਨਾਂ ਦੇ ਫੋਨ ਆ ਜਾਂਦੇ ਹਨ, ਜਾਂ ਕਈ ਵਾਰ ਕੋਈ ਬੈਂਕਾਂ ਦੇ ਲੋਨ ਵਗੈਰਾ ਦੇ ਫੋਨ ਆ ਜਾਂਦੇ ਹਨ, ਜਾਂ ਅਮੇਜ਼ਨ ਦਾ ਫੋਨ ਆ ਜਾਂਦਾ, ਜਾਂ ਕਈ ਵਾਰ ਇਹੋ ਜਿਹੀਆਂ ਜੈਨੂਅਨ ਜਿਹੜੀਆਂ ਕੰਪਨੀਆਂ ਹੁੰਦੀਆਂ ਜਿਹੜੀਆਂ ਆਪਣੀ ਪਬਲਿਸਿਟੀ ਕਰਦੀਆਂ ਹਨ, ਉਹਨਾਂ ਦੇ ਫੋਨ ਆਉਂਦੇ ਹਨ। ਅਤੇ ਕਈ ਵਾਰ ਇਹੋ ਜਿਹੇ ਫੋਨ ਵੀ ਆਉਂਦੇ ਹਨ ਜਿਹੜੇ ਕਿ ਖਤਰਨਾਕ ਹੁੰਦੇ ਹਨ। ਹੁਣ ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਵਾਰ ਤੁਹਾਨੂੰ ਫੋਨ ਆਉਂਦਾ ਜਿਹਦੇ ਅੱਗੇ ਜ਼ੀਰੋ ਜ਼ੀਰੋ ਚੁਤਾਲੀ ਲੱਗਾ ਹੁੰਦਾ ਇੰਗਲੈਂਡ ਦਾ ਨੰਬਰ, ਜਾਂ ਜ਼ੀਰੋ ਜ਼ੀਰੋ ਇਕੱਤੀ ਜਿਹੜਾ ਕਿ ਨੀਦਰਲੈਂਡ ਦਾ ਹੈ, ਜਾਂ ਹੋਰ ਵੀ ਬਹੁਤ ਸਾਰੇ ਜਿਹੜੇ ਅੱਗੇ ਇੱਦਾਂ ਦੇ ਕੰਟਰੀ ਕੋਡ ਲੱਗ ਕੇ ਫੋਨ ਆਉਂਦੇ ਹਨ। ਹੁਣ ਜਿਹੜਾ ਇੱਕ ਪੁਰਤਗਾਲ ਦੇ ਵਿੱਚ ਸਕੈਮ ਹੋਇਆ ਸੀ, ਉਸ ਤੋਂ ਬਾਅਦ ਹੁਣ ਇੱਕ ਨਵਾਂ ਨੰਬਰ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਹੈ ਜ਼ੀਰੋ ਜ਼ੀਰੋ ਇਕੱਤੀ, ਜਿਹੜਾ ਕਿ ਨੀਦਰਲੈਂਡ ਦਾ ਹੈ, ਜਿਸ ਨੂੰ ਆਪਾਂ ਹੋਲੈਂਡ ਵੀ ਕਹਿੰਦੇ ਹਾਂ। ਤੁਸੀਂ ਵੀ ਆਪਣਾ ਜਿਹੜਾ ਹੈ ਜੀ ਕਾਲ ਲੌਗ ਚੈੱਕ ਕਰੋ ਕਿ ਤੁਹਾਨੂੰ ਤਾਂ ਨਹੀਂ ਇਹ ਫੋਨ ਆਇਆ। ਜੇ ਕਿਸੇ ਵੀ ਵੀਰ ਨੂੰ ਜਾਂ ਭੈਣ ਨੂੰ ਇਹ ਫੋਨ ਆਉਂਦਾ ਹੈ ਇਸ ਤਰ੍ਹਾਂ ਦੇ, ਅਤੇ ਜਿਹੜਾ ਫੋਨ ਹੈ ਜੀ ਤੁਸੀਂ ਬਿਲਕੁਲ ਨਹੀਂ ਚੁੱਕਣਾ, ਕੋਈ ਜਿਹੜਾ ਉਸ ਦੇ ਵਿੱਚ ਆਨਸਰ ਨਹੀਂ ਦੇਣਾ, ਕਿਉਂਕਿ ਇਹਨਾਂ ਦੀ ਜਿਹੜੀ ਇੱਕ ਹੀ ਕੋਸ਼ਿਸ਼ ਹੁੰਦੀ ਹੈ ਕਿ ਜੇ ਸੌ ਲੋਕਾਂ ਨੂੰ ਇਹ ਫੋਨ ਕਰਦੇ ਹਨ, ਮੈਸੇਜ ਭੇਜਦੇ ਹਨ, ਫੋਨ ਕਰਦੇ ਹਨ, ਤਾਂ ਕਈ ਵਾਰ ਕੀ ਹੁੰਦਾ ਹੈ ਕਿ ਇਹਨਾਂ ਦੇ ਜਿਹੜੇ ਟਰੈਪ ਦੇ ਵਿੱਚ ਉਹ ਲੋਕ ਫਸ ਜਾਂਦੇ ਹਨ ਜਿਨ੍ਹਾਂ ਨੇ ਹਾਲ ਹੀ ਦੇ ਦਿਨਾਂ ਦੇ ਵਿੱਚ ਕੋਈ ਜਿਹੜੀ ਜੋਬ ਅਪਲਾਈ ਕੀਤੀ ਹੈ ਬਾਹਰਲੇ ਦੇਸ਼ ਦੇ ਵਿੱਚ, ਉਹਨੂੰ ਲੱਗਦਾ ਹੈ ਕਿ ਸ਼ਾਇਦ ਜਿਹੜਾ ਹੈ ਜੀ ਮੈਸੇਜ ਉੱਥੋਂ ਆਇਆ ਹੈ। ਅਤੇ ਉਸ ਤੋਂ ਬਾਅਦ ਜਿਹੜੇ ਇਹ ਲੋਕ ਗੱਲਾਂ ਬਾਤਾਂ ਕਰ ਦਿੰਦੇ, ਫਿਰ ਇਹ ਕਹਿੰਦੇ ਹਨ ਕਿ ਜਿਹੜਾ WhatsApp 'ਤੇ ਸਾਨੂੰ ਤੁਸੀਂ ਐਡ ਕਰ ਲਵੋ। ਉਸ ਤੋਂ ਬਾਅਦ ਜਿਹੜੀ ਤੁਹਾਡੀ ਜਾਣਕਾਰੀ ਉਹ ਚੁਰਾਈ ਜਾਂਦੀ ਹੈ ਅਤੇ ਉਸ ਤੋਂ ਬਾਅਦ ਜਿਹੜੇ ਬੈਂਕਾਂ ਦੇ ਅਕਾਊਂਟ ਹੁੰਦੇ ਹਨ ਫਿਰ ਉਹ ਖਾਲੀ ਕੀਤੇ ਜਾਂਦੇ ਹਨ। ਹੁਣ ਇੱਥੇ ਇੱਕ ਸਵਾਲ ਇਹ ਉੱਠਦਾ ਹੈ ਕਿ ਜਿਹੜੀਆਂ ਕਾਲਾਂ ਬਾਹਰਲੇ ਨੰਬਰਾਂ ਤੋਂ ਜ਼ਿਆਦਾਤਰ ਕਿਉਂ ਆਉਂਦੀਆਂ ਹਨ, ਜਿਹੜੀਆਂ ਫਰੋਡ ਕਾਲਾਂ ਹੁੰਦੀਆਂ ਹਨ? ਅਤੇ ਇਹਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜਾ ਵੀ ਓ ਆਈ ਪੀ ਹੈ ਜੀ, ਵੋਇਸ ਓਵਰ ਇੰਟਰਨੈਟ ਪ੍ਰੋਟੋਕੋਲ, ਉਹਦੇ ਥਰੂ ਜਿਹੜੀ ਇਹ ਤੁਹਾਨੂੰ ਕਾਲ ਕਰਦੇ ਹਨ, ਉਹਦੇ ਵਿੱਚ ਅਗਰ ਪੁਲਿਸ ਵੀ ਇਹਨਾਂ ਦੇ ਨੰਬਰਾਂ ਨੂੰ ਜਿਹੜਾ ਲੱਭਣ ਦੀ ਕੋਸ਼ਿਸ਼ ਕਰੇ ਜਾਂ ਟਰੇਸ ਕਰਨ ਦੀ ਕੋਸ਼ਿਸ਼ ਕਰੇ ਤਾਂ ਉਹਨਾਂ ਦੇ ਵਾਸਤੇ ਵੀ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਅਗਰ ਇਸ ਨੰਬਰ ਤੋਂ ਕੋਈ ਵੀ ਤੁਹਾਨੂੰ ਕਾਲ ਆਉਂਦੀ ਹੈ ਤਾਂ ਫੋਨ ਜਿਹੜਾ ਹੈ ਜੀ ਬਿਲਕੁਲ ਨਹੀਂ ਚੁੱਕਣਾ, ਅਤੇ ਜਦੋਂ ਕਾਲ ਬੰਦ ਹੋ ਜਾਂਦੀ ਤਾਂ ਉਸ ਤੋਂ ਬਾਅਦ ਜਿਹੜਾ ਨੰਬਰ ਹੈ ਤੁਸੀਂ ਉਸ ਨੂੰ ਬਲੋਕ ਕਰ ਸਕਦੇ ਹੋ। video ਦੇਖੀ, ਧੰਨਵਾਦ।